ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਸੁਖਮਨੀ ਸਾਹਿਬ ਜੀ ਦੀ ਇਹ ਇੱਕ ਅਸਟਪਦੀ ਦਾ ਪਾਠ ਅਸੀਂ ਰੋਜ਼ਾਨਾ ਹੀ ਕਰ ਲੈਂਦੇ ਹਾਂ ਤਾਂ ਦਿਨਾਂ ਵਿੱਚ ਸਾਡੀ ਕਿਵੇਂ ਜ਼ਿੰਦਗੀ ਬਦਲ ਜਾਵੇਗੀ। ਇੱਕ ਬੀਬੀ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਅਰਜਨ ਦੇਵ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਹੋ ਜਾਵੇ, ਤਾਂ ਕਿ ਗੁਰੂ ਅਰਜਨ ਦੇਵ ਜੀ ਦੀ ਮਿਹਰ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਿ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ ਕਿ ਕਿੰਜ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਡੇ ਸਾਰੇ ਹੀ ਦੁੱਖ ਦੂਰ ਕਰ ਦਿੰਦੀ ਹੈ। ਜੇਕਰ ਅਸੀਂ ਰੋਜ਼ਾਨਾ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਇੱਕ ਅਸਟਪਦੀ ਦਾ ਜਾਪ ਕਰ ਲਈਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੋ ਜਾਂਦੇ ਹਨ। ਕਿਉਂਕਿ ਵੇਖੋ ਜੀ, ਕਈ ਭੈਣ ਭਰਾ ਸੁਖਮਨੀ ਸਾਹਿਬ ਜੀ ਦਾ ਪਾਠ ਇਸ ਕਰਕੇ ਨਹੀਂ ਕਰਦੇ ਕਿ ਇਹ ਬਾਣੀ ਕਹਿ ਦਿੰਦੇ ਹਨ ਕਿ ਬਾਣੀ ਪੜ੍ਹਨ ਲੱਗਿਆਂ 2-3 ਘੰਟੇ ਲੱਗ ਜਾਂਦੇ ਹਨ, ਕਿਉਂਕਿ ਜਿਨ੍ਹਾਂ ਨੂੰ ਤਾਂ ਕੰਠ ਨਹੀਂ ਹੁੰਦੀ ਉਹ 2 ਘੰਟੇ ਦੇ ਵਿੱਚ ਕਰਦੇ ਹਨ ਤੇ ਜਿਨ੍ਹਾਂ ਨੂੰ ਕੰਠ ਹੁੰਦੀ ਹੈ ਉਹਨਾਂ ਨੂੰ 1 ਤੋਂ 1.5 ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਜੋ ਵੀ ਕੋਈ ਮਨੁੱਖ ਪਹਿਲੀ ਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ ਉਸ ਨੂੰ ਜ਼ਿਆਦਾ ਹੀ ਸਮਾਂ ਲੱਗਦਾ ਹੈ। ਸਭ ਦੇ ਨਾਲ ਇਦਾਂ ਹੀ ਹੁੰਦਾ ਹੈ। ਕਈਆਂ ਨੂੰ 3-3 ਘੰਟੇ ਵੀ ਲੱਗ ਜਾਂਦੇ ਹਨ, ਜਿਹੜੇ ਪਿਆਰ ਦੇ ਨਾਲ, ਸਹਿਜ ਦੇ ਨਾਲ gurbani ਦਾ ਪਾਠ ਕਰਦੇ ਹਨ। ਪਰ ਜਿਉਂ-ਜਿਉਂ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਸ਼ੁਰੂ ਕਰ ਦਿੰਦੇ ਹਾਂ, ਰੋਜ਼ਾਨਾ ਹੀ ਪੜ੍ਹਨੀ ਸ਼ੁਰੂ ਕਰ ਦਿੰਦੇ ਹਾਂ, ਜਿਉਂ-ਜਿਉਂ ਸਾਡਾ ਅਭਿਆਸ ਵੱਧਦਾ ਜਾਂਦਾ ਹੈ ਤਿਉਂ-ਤਿਉਂ ਸਾਡਾ ਸਮਾਂ ਵੀ ਘਟਦਾ ਜਾਂਦਾ ਹੈ। ਫਿਰ ਆਪਾਂ 1 ਤੋਂ ਸਵਾ ਘੰਟੇ ਦੇ ਵਿੱਚ ਜਾਂ 1.5 ਘੰਟੇ ਦੇ ਵਿੱਚ ਹੀ ਬੜੇ ਹੀ ਪਿਆਰ ਦੇ ਨਾਲ, ਸਹਿਜ ਦੇ ਨਾਲ, ਆਰਾਮ ਦੇ ਨਾਲ ਹੀ ਕਰ ਲੈਂਦੇ ਹਾਂ। ਜੋ ਕਾਹਲੀ ਕਾਹਲੀ ਪਾਠ ਕਰਦੇ ਹਨ ਉਹ ਤਾਂ ਅੱਧੇ ਪੌਣੇ ਘੰਟੇ ਵਿੱਚ ਵੀ ਕਰ ਲੈਂਦੇ ਹਨ। ਪਰ ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਹਨ ਕਿ gurbani ਦਾ ਪਾਠ ਜੋ ਵੀ ਕਰੇ ਸਹਿਜ ਅਤੇ ਪਿਆਰ ਦੇ ਨਾਲ ਹੀ ਕਰੇ, ਸਮਝ ਸਮਝ ਕੇ ਹੀ ਕਰਨਾ ਚਾਹੀਦਾ ਹੈ, ਤਾਂ ਹੀ ਸਾਨੂੰ ਫਲ ਪ੍ਰਾਪਤ ਹੋਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿੱਠੀ ਅਤੇ ਨਿੱਘੀ ਬਾਣੀ ਨੂੰ ਪੜ੍ਹਦਿਆਂ ਜਿੰਨਾ ਹੀ ਸਮਾਂ ਜ਼ਿਆਦਾ ਲੱਗੇਗਾ ਓਨੀ ਹੀ ਖੁਸ਼ੀ ਦੀ ਗੱਲ ਹੈ, ਓਨਾ ਹੀ ਸਾਡੇ ਲਈ ਚੰਗਾ ਹੋਵੇਗਾ। gurbani ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਭਾਵੇਂ ਸੁਖਮਨੀ ਸਾਹਿਬ ਜੀ ਦੀ ਇੱਕ ਅਸਟਪਦੀ ਤੋਂ ਹੀ ਕਰਨਾ ਸ਼ੁਰੂ ਕਰ ਦਿਓ।
ਕਿਉਂਕਿ ਜੋ ਭੈਣ ਭਰਾ ਕਹਿ ਦਿੰਦੇ ਹਨ ਕਿ ਅਸੀਂ ਇੱਕੋ ਵੇਲੇ 1-1.5 ਘੰਟਾ ਬੈਠ ਨਹੀਂ ਸਕਦੇ, ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਤਾਂ ਮਹਾਂਪੁਰਖ ਜੀ ਕਹਿੰਦੇ ਹਨ, ਤੁਸੀਂ ਸ਼ੁਰੂਆਤ ਤਾਂ ਕਰੋ, ਤੁਸੀਂ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ ਦਾ ਰੋਜ਼ਾਨਾ ਪਾਠ ਕਰ ਲਿਆ ਕਰੋ, ਤਾਂ 24 ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਤੁਸੀਂ ਪਾ ਲਓਗੇ। ਹੌਲੀ ਹੌਲੀ ਵਧਾ ਦੇਣਾ, 2 ਅਸ਼ਟਪਦੀਆਂ ਦਾ ਪਾਠ ਰੋਜ਼ ਹੀ ਕਰ ਲੈਣਾ, ਫਿਰ ਰੋਜ਼ਾਨਾ 4 ਅਸ਼ਟਪਦੀਆਂ ਦਾ ਪਾਠ, ਫਿਰ 8 ਦਾ। ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕੁਝ ਹੀ ਦਿਨਾਂ ਵਿੱਚ ਜਾਂ ਕੁਝ ਹੀ ਮਹੀਨਿਆਂ ਦੇ ਵਿੱਚ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਦੀ ਆਦਤ ਆਪਣੇ ਆਪ ਨੂੰ ਪਾ ਲਓਗੇ। ਬਾਣੀ ਪੜ੍ਹਨ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਵੇਗੀ, ਫਿਰ ਤੁਹਾਨੂੰ ਸਮੇਂ ਦਾ ਪਤਾ ਵੀ ਨਹੀਂ ਲੱਗੇਗਾ। ਫਿਰ ਤਾਂ ਇਹ ਬਾਣੀ ਦੇ ਵਿੱਚ ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਨੂੰ ਬੜੀ ਹੀ ਸੌਖੇ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਹੈ। ਜਦੋਂ ਆਪਾਂ ਸਹਿਜ ਦੇ ਨਾਲ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਨੇ ਜੋ ਜੋ ਗੱਲਾਂ ਸਾਨੂੰ ਸਮਝਾਈਆਂ ਹਨ, ਨਾਲ ਨਾਲ ਸਮਝ ਵਿੱਚ ਆ ਜਾਣਗੀਆਂ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ gurbani ਦੇ ਅਰਥ ਔਖੇ ਨੇ, ਸਾਨੂੰ ਸਮਝ ਦੇ ਵਿੱਚ ਨਹੀਂ ਆਉਂਦੇ, ਸਾਨੂੰ ਕਿਸੇ ਦੀ ਸਹਾਇਤਾ ਲੈਣੀ ਪੈਂਦੀ ਹੈ। ਪਰ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁਝ ਗੱਲਾਂ ਸਾਨੂੰ ਸਾਫ਼ ਸਪਸ਼ਟ ਸਮਝ ਆਉਂਦੀਆਂ ਹਨ। ਕਿਸੇ ਗੱਲ ਦੀ ਸਮਝ ਭਾਵੇਂ ਲੱਗੇ, ਬਾਕੀ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਜੇਕਰ ਤੁਸੀਂ ਚੰਗੀ ਤਰ੍ਹਾਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਆਪਾਂ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਅਰਥਾਂ ਵਾਲਾ ਵੀ ਲੈ ਸਕਦੇ ਹਾਂ, ਜਿਸ ਵਿੱਚ ਸ਼ੁਰੂਆਤ ਕਰਨੀ ਹੈ, ਪਰ ਕਰਨੀ ਜ਼ਰੂਰ ਹੈ, ਤਾਂ ਕਿ ਅਸ਼ਟਪਦੀ ਦੇ ਪਾਠ ਤੋਂ ਹੀ ਕਰ ਲਈਏ। ਜਿਸ ਦਿਨ ਤੋਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਪਾਂ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦੇਵਾਂਗੇ, ਸੱਚ ਕਰਕੇ ਜਾਣਿਓ, ਮਹਾਂਪੁਰਖ ਜੀ ਆਖਦੇ ਹਨ ਕਿ ਜੋ ਵੀ ਦੁੱਖ ਦਲਿੱਦਰ ਹਨ ਸਭ ਦੂਰ ਹੋ ਜਾਣਗੇ, ਘਰ ਦੇ ਵਿੱਚ ਤੰਦਰੁਸਤੀ, ਤਰੱਕੀ, ਬਰਕਤ ਆ ਜਾਵੇਗੀ। ਘਰ ਦਾ ਕੋਈ ਵੀ ਇੱਕ ਜੀ ਰੋਜ਼ਾਨਾ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਜੇਕਰ ਕਰਦਾ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਘਰ ਪਰਿਵਾਰ ਦੇ ਉੱਤੇ ਬਹੁਤ ਹੀ ਮਿਹਰ ਕਰ ਦਿੰਦੇ ਹਨ। ਆਪਾਂ gurbani ਦਾ ਜੋ ਵੀ ਪਾਠ ਪੂਰੇ ਭਰੋਸੇ ਤੇ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ, ਬਾਣੀ ਪ੍ਰਤੱਖ ਰੂਪ ਵਿੱਚ ਸਾਡੇ ਕਾਰਜਾਂ ਵਿੱਚ ਵਰਤ ਜਾਂਦੀ ਹੈ। ਉਹੀ ਭਾਵਨਾ ਰੱਖ ਕੇ ਆਪਾਂ gurbani ਦਾ ਪਾਠ ਕਰ ਲਈਏ, ਉਹੀ ਸ਼ੁਭ ਭਾਵਨਾਵਾਂ ਪੂਰੀਆਂ ਹੋ ਜਾਣਗੀਆਂ। ਬਸ ਸਾਡਾ ਭਰੋਸਾ ਇੰਨਾ ਕੁ ਪੱਕਾ ਹੋਣਾ ਚਾਹੀਦਾ ਹੈ। ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਪਰਿਵਾਰ ਦਾ ਮੁਖੀ, ਉਹਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਜਿਸ ਦੀ ਸਮਝ ਡਾਕਟਰਾਂ ਨੂੰ ਵੀ ਨਹੀਂ ਸੀ ਲੱਗ ਰਹੀ। ਕਹਿੰਦੇ ਉਸ ਮਰੀਜ਼ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਡਾਕਟਰਾਂ ਨੇ ਬਹੁਤ ਸਾਰੇ ਟੈਸਟ ਕਰ ਦਿੱਤੇ, ਪਰ ਸਮਝ ਨਾ ਲੱਗੀ ਕਿ ਉਸ ਨੂੰ ਦੁੱਖ ਰੋਗ ਕੀ ਹੈ ਅਤੇ ਉਹਦੇ ਹਾਲਾਤ ਦਿਨੋਂ ਦਿਨ ਵਿਗੜਦੇ ਹੀ ਜਾ ਰਹੇ ਸਨ।
ਕਹਿੰਦੇ ਉਸ ਮਰੀਜ਼ ਦੀ ਪਤਨੀ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਬਹੁਤ ਹੀ ਸ਼ਰਧਾਵਾਨ ਸੀ, ਗੁਰੂ ਨੂੰ ਮੰਨਣ ਵਾਲੀ ਸੀ। ਉਹਨੂੰ ਕਿਸੇ ਨੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਾਰੇ ਦੱਸਿਆ ਕਿ ਤੁਸੀਂ ਉਹਨਾਂ ਦੇ ਕੋਲ ਜਾਓ, ਮਹਾਂਪੁਰਖ ਜੀ ਤੁਹਾਨੂੰ ਸਹੀ ਰਸਤਾ ਦਿਖਾਉਣਗੇ। ਕਹਿੰਦੇ ਉਹ ਬੀਬੀ ਮਹਾਂਪੁਰਖਾਂ ਦੇ ਕੋਲ ਗਈ, ਜਾ ਕੇ ਸਾਰੀ ਗੱਲਬਾਤ ਦੱਸੀ। ਬਾਬਾ ਜੀ, ਮੇਰੇ ਪਤੀ ਨੂੰ ਕੋਈ ਐਸਾ ਦੁੱਖ ਰੋਗ ਲੱਗ ਗਿਆ ਹੈ ਜਿਹਦੇ ਬਾਰੇ ਡਾਕਟਰਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਅਤੇ ਮੇਰੇ ਪਤੀ ਦੀ ਹਾਲਾਤ ਦਿਨੋਂ ਦਿਨ ਵੱਧਦੇ ਤੇ ਖਰਾਬ ਹੁੰਦੇ ਜਾ ਰਹੇ ਹਨ। ਮੈਨੂੰ ਕੋਈ ਐਸਾ ਹੱਲ ਦੱਸੋ, gurbani ਦਾ ਪਾਠ ਦੱਸੋ, ਕਿਉਂਕਿ ਮੈਂ ਸਿਰਫ ਗੁਰੂ ਘਰ ਉੱਤੇ ਹੀ ਵਿਸ਼ਵਾਸ ਰੱਖਦੀ ਹਾਂ। ਗੁਰੂ ਤੋਂ ਇਲਾਵਾ ਮੈਂ ਕਿਤੇ ਵੀ ਨਹੀਂ ਕੁਝ ਮੰਗਣਾ। ਮੈਨੂੰ ਸਹੀ ਰਾਹ ਦੱਸੋ, ਮੈਂ ਕਿੰਜ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਾਂ ਕਿ ਮੇਰੇ ਪਤੀ ਦਾ ਦੁੱਖ ਦੂਰ ਹੋ ਜਾਵੇ। ਮਹਾਂਪੁਰਖਾਂ ਨੇ ਕਿਹਾ, ਭਾਈ ਉਹਦੇ ਕੋਲ ਰੋਜ਼ਾਨਾ ਹੀ sukhmani sahib da path ਕਰਿਆ ਕਰ, ਉੱਚੀ ਬੋਲ ਕੇ ਕਰਿਆ ਕਰ, ਤਾਂ ਜੋ ਤੇਰੇ ਪਤੀ ਦੇ ਕੰਨਾਂ ਵਿੱਚ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਆਵਾਜ਼ ਪੈ ਜਾਵੇ, ਤੈਨੂੰ ਵੀ ਤੇਰਾ ਪਾਠ ਸੁਣ ਜਾਵੇ। ਮਹਾਂਪੁਰਖਾਂ ਨੇ ਕਹਿ ਦਿੱਤਾ ਕਿ ਬਾਕੀ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਚੰਗਾ ਲੱਗੇਗਾ, ਹੋਣਾ ਤਾਂ ਉਹੀ ਹੈ। ਤੂੰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇ। ਕਹਿੰਦੇ ਕਿ ਉਸ ਬੀਬੀ ਨੇ ਉਸ ਦਿਨ ਤੋਂ ਹੀ ਆਪਣੇ ਪਤੀ ਦੇ ਕੋਲ ਬੈਠ ਕੇ ਉੱਚੀ ਬੋਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਪਰ ਪਤੀ ਦੇ ਹਾਲਾਤਾਂ ਵਿੱਚ ਪਹਿਲਾਂ ਨਾਲੋਂ ਵੀ ਖਰਾਬੀ ਆ ਗਈ। ਕਹਿੰਦੇ ਹੁਣ ਪਰਿਵਾਰ ਤੇ ਬਾਕੀ ਜੀ ਕਹਿਣ ਲੱਗੇ, ਤੁਸੀਂ ਪਤਾ ਨਹੀਂ ਕਿਹੜੇ ਸੰਤ ਕੋਲ ਗਏ ਹੋ, ਉਹਨਾਂ ਨੇ ਤੁਹਾਨੂੰ ਕਿਹਾ ਜਿਸ ਕਰਕੇ ਪਿਤਾ ਦੇ ਹਾਲਾਤ ਤਾਂ ਪਹਿਲਾਂ ਨਾਲੋਂ ਵੀ ਖਰਾਬ ਹੋ ਗਏ ਹਨ। ਪਰ ਕਹਿੰਦੇ ਉਹ ਬੀਬੀ ਨੇ ਬਿਲਕੁਲ ਵੀ ਕਿਸੇ ਦੀਆਂ ਗੱਲਾਂ ਦੀ ਪਰਵਾਹ ਨਾ ਕੀਤੀ। ਉਹਦਾ ਹੌਸਲਾ, ਉਹਦਾ ਭਰੋਸਾ ਬਿਲਕੁਲ ਵੀ ਨਹੀਂ ਡੋਲਿਆ। ਉਸੇ ਤਰ੍ਹਾਂ gurbani ਦਾ ਪਾਠ ਕਰਦੀ ਰਹੀ। ਕਹਿੰਦੇ ਪਰ ਪਤੀ ਦੇ ਹਾਲਾਤਾਂ ਵਿੱਚ ਉਹਦੀ ਤਬੀਅਤ ਵਿੱਚ ਕੋਈ ਵੀ ਸੁਧਾਰ ਨਹੀਂ ਸੀ ਹੋ ਰਿਹਾ। ਹਸਪਤਾਲ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਕਿਹਾ ਕਿ ਸਾਡੀ ਸਮਝ ਦੇ ਵਿੱਚ ਕੁਝ ਨਹੀਂ ਆ ਰਿਹਾ, ਤੁਸੀਂ ਕਿਸੇ ਹੋਰ ਹਸਪਤਾਲ ਦੇ ਵਿੱਚ ਇਸ ਨੂੰ ਲੈ ਜਾਓ। ਕਹਿੰਦੇ ਕਿ ਜਿੱਥੇ ਉਹਨਾਂ ਨੇ ਦੱਸਿਆ, ਉਹਨਾਂ ਨੇ ਆਪਣੇ ਮਰੀਜ਼ ਨੂੰ ਚੁੱਕਿਆ ਤੇ ਉੱਥੇ ਲੈ ਗਏ। ਪਰ ਇੱਧਰ ਬੀਬੀ ਦਾ ਨੇਮ ਉਸੇ ਤਰ੍ਹਾਂ ਜਾਰੀ ਸੀ। ਉਸ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਪਤੀ ਦੇ ਕੋਲ ਬੈਠ ਕੇ ਰੋਜ਼ ਹੀ ਕਰਦੀ ਸੀ। ਕਹਿੰਦੇ ਉਸ ਹਸਪਤਾਲ ਦੇ ਵਿੱਚ ਉਹਨਾਂ ਡਾਕਟਰਾਂ ਨੂੰ ਵੀ ਕੁਝ ਸਮਝ ਨਾ ਲੱਗੀ। ਇੱਦਾਂ ਹੀ ਕਰਦਿਆਂ 3 ਹਸਪਤਾਲ ਬਦਲ ਗਏ, ਪਰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਸ ਨੂੰ ਦੁੱਖ ਰੋਗ ਕਿਹੜਾ ਹੈ, ਇਹਦਾ ਇਲਾਜ ਕੀ ਹੈ। ਕਹਿੰਦੇ ਕਿ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਕਿਹਾ ਕਿ ਬੀਬੀ ਆਪਣੇ ਪਤੀ ਨੂੰ ਘਰ ਲੈ ਜਾਓ, ਇਹਦੀ ਸੇਵਾ ਕਰ ਲਓ, ਸਾਡੀ ਸਮਝ ਤੋਂ ਬਾਹਰ ਹੈ। ਕਹਿੰਦੇ ਪਰਿਵਾਰ ਵਾਲਿਆਂ ਨੇ ਉਸ ਮਰੀਜ਼ ਨੂੰ ਚੁੱਕ ਕੇ ਫਿਰ ਘਰ ਲੈ ਗਏ। ਸੇਵਾ ਕਰਨ ਦੀ ਭਾਵਨਾ ਨਾਲ ਹੀ ਇੱਕ ਦਿਨ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਇਹ ਤਾਂ ਕੁਝ ਹੀ ਦਿਨਾਂ ਦਾ ਮਹਿਮਾਨ ਹੈ, ਕਹਿੰਦੇ ਕਿ ਇੱਧਰ ਬੀਬੀ ਦੇ ਵਿਸ਼ਵਾਸ ਤੇ ਭਰੋਸੇ ਵਿੱਚ ਕੋਈ ਵੀ ਕਮੀ ਨਹੀਂ ਆਈ। ਜਿਵੇਂ ਮਹਾਂਪੁਰਖਾਂ ਨੇ ਕਿਹਾ ਸੀ ਕਿ ਪਾਠ ਕਰਨਾ ਹੈ, ਉਹ ਬੀਬੀ ਉਸੇ ਤਰ੍ਹਾਂ ਪਾਠ ਕਰਦੀ ਰਹੀ। ਕਹਿੰਦੀ ਜਦੋਂ ਡਾਕਟਰਾਂ ਨੇ ਜਵਾਬ ਦੇ ਕੇ ਪਤੀ ਨੂੰ ਘਰ ਭੇਜ ਦਿੱਤਾ ਤਾਂ ਬੀਬੀ ਨੇ ਅੰਮ੍ਰਿਤ ਵੇਲੇ ਉੱਠ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਅਤੇ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਆਪਣੇ ਬੱਚਿਆਂ ਦੀ ਲਾਜ ਰੱਖੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਮੇਰੇ ਪਤੀ ਨੂੰ ਠੀਕ ਕਰ ਦਿਓ। ਕਹਿੰਦੇ ਕਿ ਉਸ ਦਿਨ ਤੋਂ ਬਾਅਦ ਉਸ ਦੇ ਪਤੀ ਦੇ ਹਾਲਾਤਾਂ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਗਿਆ। ਉਸ ਦੇ ਕੁਝ ਦਿਨਾਂ ਦੇ ਬਾਅਦ ਪਤੀ ਬਿਮਾਰੀ ਤੋਂ ਠੀਕ ਹੋ ਗਿਆ। ਇਸ ਜੁਗਤੀ ਦੇ ਨਾਲ ਉਸ ਭੈਣ ਨੇ ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਕਿ ਕਿਵੇਂ ਦੁੱਖ ਰੋਗ ਪਰਮਾਤਮਾ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੇ ਹਨ। ਸਾਨੂੰ ਜੋ ਵੀ ਮਿਲਦਾ ਹੈ ਸਾਡੇ ਵਿਸ਼ਵਾਸ ਤੇ ਭਰੋਸੇ ਦੇ ਸਿਰ ਤੇ ਹੀ ਮਿਲਦਾ ਹੈ। ਸਾਡਾ ਜਿੰਨਾ ਹੀ ਭਰੋਸਾ ਆਪਣੇ ਗੁਰੂ ਦੇ ਪ੍ਰਤੀ ਹੋਵੇਗਾ, gurbani ਦੇ ਪ੍ਰਤੀ ਹੋਵੇਗਾ, ਅਸੀਂ ਓਨਾ ਹੀ ਆਪਣੇ ਗੁਰੂ ਤੋਂ ਬਖਸ਼ਿਸ਼ਾਂ ਹਾਸਲ ਕਰ ਸਕਦੇ ਹਾਂ। ਤਾਂ ਜੋ gurbani ਦਾ ਪਾਠ ਕਰਦੇ ਹਾਂ, ਤੁਸੀਂ ਭਾਵੇਂ japji sahib da path ਕਰ ਰਹੇ ਹੋ, sukhmani sahib ਜੀ ਦਾ ਪਾਠ ਕਰ ਰਹੇ ਹੋ, ਪਰ ਕਰਨਾ ਪੂਰੇ ਭਰੋਸੇ ਦੇ ਨਾਲ ਹੈ, ਪਿਆਰ ਦੇ ਨਾਲ ਹੈ, ਸਹਿਜ ਦੇ ਨਾਲ ਹੈ। ਜਦੋਂ ਵੀ gurbani ਦਾ ਪਾਠ ਕਰਨਾ ਹੈ, ਆਪਣੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ। ਜਦੋਂ ਹਾਜ਼ਰ ਨਾਜ਼ਰ ਜਾਣ ਕੇ ਪਾਠ ਕਰਾਂਗੇ ਤਾਂ ਗੁਰੂ ਸਾਹਿਬ ਜੀ ਫਿਰ ਪ੍ਰਤੱਖ ਵਰਤਦੇ ਹਨ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਦੱਸਿਆ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਸਾਹਿਬ ਜੀ ਨੇ gurbani ਦਾ ਪਾਠ ਦੱਸਦੇ ਹਨ ਕਿ ਜਿਹੜਾ ਅਸੀਂ ਕਰਦੇ ਹਾਂ, ਗੁਰੂ ਸਾਹਿਬ ਜੀ ਦੀਆਂ ਗੱਲਾਂ ਨੇ, ਉਹਨਾਂ ਦਾ ਗਿਆਨ ਸਾਡੇ ਕੋਲ ਆ ਜਾਂਦਾ ਹੈ। ਬਸ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਹੀ ਪਾਠ ਕਰਨਾ ਹੈ ਤੇ ਆਪਣੇ ਅੰਮ੍ਰਿਤ ਵੇਲੇ ਨੂੰ ਵੀ ਪੱਕਾ ਕਰ ਲੈਣਾ ਹੈ। ਸਵੇਰੇ 5 ਬਾਣੀਆਂ ਦਾ ਪਾਠ ਕਰਨਾ ਹੈ ਤੇ ਆਪਣਾ ਇਸ ਨੂੰ ਨੇਮ ਹੀ ਬਣਾ ਲੈਣਾ ਹੈ। 2-4 ਦਿਨ ਵਿੱਚ ਉੱਠਣ ਵਿੱਚ ਤੁਹਾਨੂੰ ਮੁਸ਼ਕਿਲ ਤਾਂ ਹੋਵੇਗੀ, ਪਰ ਤੁਹਾਡਾ ਮਨ gurbani ਵਿੱਚ ਜੁੜਨਾ ਸ਼ੁਰੂ ਹੋ ਜਾਵੇਗਾ। ਸਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਹੈ। 5-10 ਮਿੰਟ ਫਿਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਬਿਸਤਰ ਤੇ ਬੈਠਿਆਂ ਬੈਠਿਆਂ ਹੀ ਪਰਮਾਤਮਾ ਦਾ ਹਰ ਰੋਜ਼ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜਿਸ ਪਰਮਾਤਮਾ ਨੇ ਸਾਨੂੰ ਸੋਹਣਾ ਸਰੀਰ ਦਿੱਤਾ ਹੈ, ਉਸ ਮਾਲਕ ਦਾ ਸ਼ੁਕਰਾਨਾ ਕਰਨਾ ਤਾਂ ਬਣਦਾ ਹੈ। ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰਿਆ ਕਰੋ। ਫਿਰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ sukhmani sahib ਜੀ ਦੀ ਬਾਣੀ ਦਾ ਪਾਠ ਵੀ ਕਰ ਸਕਦੇ ਹੋ। ਪਹਿਲੀ ਅਸ਼ਟਪਦੀ ਤੋਂ ਸ਼ੁਰੂਆਤ ਕਰਕੇ 24 ਦਿਨਾਂ ਦੇ ਵਿੱਚ ਤੁਸੀਂ sukhmani sahib ਜੀ ਦਾ ਸੰਪੂਰਨ ਪਾਠ ਕਰ ਲਓਗੇ, ਪਰ ਪੂਰੇ ਹੀ ਸਹਿਜ ਤੇ ਭਰੋਸੇ ਦੇ ਨਾਲ ਕਰਨਾ ਹੈ। gurbani ਦਾ ਪਾਠ ਜਿੰਨਾ ਹੀ ਅਸੀਂ ਕਰਦੇ ਜਾਵਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਓਨੀ ਹੀ ਛੇਤੀ ਦੁੱਖ ਤੇ ਤਕਲੀਫਾਂ ਦੂਰ ਹੁੰਦੇ ਜਾਣਗੇ।
ਕਿਉਂਕਿ ਬਾਣੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦੀ ਹੈ। ਸੋ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਣਾ। gurbani ਦਾ ਪਾਠ ਕਰਨਾ ਹੈ, ਪੂਰੇ ਹੀ ਭਰੋਸੇ ਦੇ ਨਾਲ ਕਰਨਾ ਹੈ, ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਹੈ। ਪਾਠ ਭਾਵੇਂ ਥੋੜਾ ਕਰੀਏ, ਪਰ ਪਿਆਰ ਦੇ ਨਾਲ, ਭਰੋਸੇ ਦੇ ਨਾਲ ਹੀ ਕਰਨਾ ਚਾਹੀਦਾ ਹੈ। ਤਾਂ ਵੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਉੱਤੇ ਸਦਾ ਲਈ ਮਿਹਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।